ਪਹਿਲਾਂ ਪੱਤਰਕਾਰਾਂ ਦੇ ਉੱਤੇ ਪਰਚੇ ਕਰਵਾਏ ਗਏ, ਫਿਰ ਪੰਜਾਬ ਕੇਸਰੀ ਨਾਲ ਪੰਗਾ ਲਿੱਤਾ ਗਿਆ, ਯਾਨੀ ਕਿ ਉਹਨਾਂ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਉਸ ਤੋਂ ਬਾਅਦ ਹੁਣ ਇੱਕ ਅਦਾਰੇ ਦਾ ਫੇਸਬੁੱਕ ਅਕਾਊਂਟ ਬੰਦ ਕਰ ਦਿੱਤਾ ਗਿਆ। ਇਹ ਸਭ ਕੁਝ ਕਰਵਾਇਆ ਜਾ ਰਿਹਾ ਪੰਜਾਬ ਸਰਕਾਰ ਵੱਲੋਂ। ਗੱਲ ਸ਼ੁਰੂ ਤੋਂ ਕਰਦੇ ਹਾਂ। ਪਹਿਲਾਂ ਇੱਕ ਖਬਰ ਚਲਾਈ ਗਈ ਸੀਗੀ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਸੋਸ਼ਲ ਐਕਟਿਵਿਸਟ ਵੱਲੋਂ ਤੇ ਕੁਝ ਪੱਤਰਕਾਰਾਂ ਵੱਲੋਂ। ਉਹ ਖਬਰ ਚਲਾਉਣ ਦੇ ਉੱਤੇ, ਯਾਨੀ ਕਿ ਇੱਕ ਸਵਾਲ ਪੁੱਛਿਆ ਗਿਆ ਸੀਗਾ, ਉਹ ਸਵਾਲ ਪੁੱਛੇ ਜਾਣ ਦੇ ਉੱਤੇ ਉਹਨਾਂ ਦਸ ਜਣਿਆਂ ਦੇ ਖਿਲਾਫ ਪਰਚਾ ਦਰਜ ਕਰਵਾ ਦਿੱਤਾ ਗਿਆ ਸੀਗਾ ਪੰਜਾਬ ਸਰਕਾਰ ਵੱਲੋਂ। ਜਿਸ ਤੋਂ ਬਾਅਦ ਹਾਈ ਕੋਰਟ ਵੱਲੋਂ ਵੀ ਪੰਜਾਬ ਸਰਕਾਰ ਨੂੰ ਝਾੜ ਪਈ ਸੀਗੀ ਕਿ ਤੁਸੀਂ ਕਿਸ ਚੀਜ਼ ਦੇ ਆਧਾਰ ਦੇ ਉੱਤੇ ਪਰਚਾ ਦਰਜ ਕਰ ਰਹੇ ਹੋ, ਕਿ ਲੋਕਾਂ ਨੂੰ ਤੁਸੀਂ ਇੰਨਾ ਹੱਕ ਵੀ ਨਹੀਂ ਦਿੰਦੇ ਕਿ ਤੁਹਾਡੇ ਤੋਂ ਸਵਾਲ ਕਰ ਸਕਣ। ਤੇ ਉਸ ਤੋਂ ਬਾਅਦ ਪੰਜਾਬ ਕੇਸਰੀ ਨੇ ਵੀ ਪੰਜਾਬ ਦੇ ਗਵਰਨਰ ਨੂੰ ਚਿੱਠੀ ਲਿਖ ਕੇ ਮਦਦ ਦੀ ਮੰਗ ਕੀਤੀ ਸੀਗੀ ਕਿ ਪੰਜਾਬ ਸਰਕਾਰ ਉਹਨਾਂ ਨਾਲ ਧੱਕਾ ਕਰ ਰਹੀ ਹੈ। ਪੰਜਾਬ ਕੇਸਰੀ ਨੇ ਇੱਕ ਨਿਊਜ਼ ਲਗਾਈ ਸੀਗੀ ਜੋ ਪੰਜਾਬ ਸਰਕਾਰ ਦੇ ਹੱਕ ਦੇ ਵਿੱਚ ਨਹੀਂ ਸੀਗੀ, ਉਹ ਉਹਨਾਂ ਦਾ ਕ੍ਰਿਟਿਸਿਜ਼ਮ ਕਰ ਰਹੀ ਸੀਗੀ। ਤੇ ਜਿਸ ਤੋਂ ਬਾਅਦ ਪੰਜਾਬ ਕੇਸਰੀ ਦੇ ਮਾਲਕਾਂ ਦੇ ਚਾਹੇ ਜਿੱਥੇ ਵੀ ਲੁਧਿਆਣਾ, ਜਲੰਧਰ, ਬਠਿੰਡੇ, ਜਿੱਥੇ ਵੀ ਉਹਨਾਂ ਦੇ ਹੋਰ ਬਿਜ਼ਨਸ ਨੇ, ਉਹਨਾਂ ਦੀ ਫੈਕਟਰੀ ਨੇ, ਉੱਥੇ ਅਲੱਗ-ਅਲੱਗ ਵਿਭਾਗਾਂ ਤੋਂ ਰੇਡਾਂ ਮਰਵਾ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਅਜਿਹਾ ਇਲਜ਼ਾਮ ਲਗਾਉਂਦੇ ਹੋਏ ਚਿੱਠੀ ਦੇ ਵਿੱਚ ਗਵਰਨਰ ਤੋਂ ਮਦਦ ਮੰਗੀ ਸੀਗੀ ਪੰਜਾਬ ਕੇਸਰੀ ਗਰੁੱਪ ਵੱਲੋਂ। ਤੇ ਉਸ ਤੋਂ ਬਾਅਦ ਹੁਣ ਲੋਕ ਆਵਾਜ਼ ਅਦਾਰਾ, ਜੋ ਕਿ ਹਰ ਵੇਲੇ ਲੋਕਾਂ ਦੀ ਆਵਾਜ਼ ਬੁਲੰਦ ਕਰਦਾ ਹੈ ਤੇ ਪੰਜਾਬ ਸਰਕਾਰ ਦਾ ਅਸਲੀ ਚਿਹਰਾ ਨੰਗਾ ਕਰਕੇ ਲੋਕਾਂ ਦੇ ਸਾਹਮਣੇ ਪੇਸ਼ ਕਰਦਾ ਹੈ, ਅਜਿਹੀਆਂ ਚੀਜ਼ਾਂ ਨੂੰ ਬਰਦਾਸ਼ਤ ਨਾ ਕਰਦੇ ਹੋਏ ਇਸ ਅਦਾਰੇ ਨੂੰ, ਫੇਸਬੁੱਕ ਅਕਾਊਂਟ ਨੂੰ ਬੰਦ ਕਰ ਦਿੱਤਾ ਗਿਆ। ਅਜਿਹਾ ਇਲਜ਼ਾਮ ਲਗਾਇਆ ਜਾ ਰਿਹਾ ਹੈ ਇਸ ਚੈਨਲ ਦੇ ਮਾਲਕ ਮਨਜਿੰਦਰਜੀਤ ਸਿੰਘ ਜਰਨਲਿਸਟ ਵੱਲੋਂ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਲੋਕ ਆਵਾਜ਼ ਦੇ ਮਾਲਕ ਯਾਨੀ ਕਿ ਮਨਜਿੰਦਰਜੀਤ ਸਿੰਘ ਦੇ ਉੱਤੇ ਪੰਜਾਬ ਸਰਕਾਰ ਪਹਿਲਾਂ ਵੀ ਕਈ ਪਰਚੇ ਦਰਜ ਕਰਵਾ ਚੁੱਕੀ ਹੈ ਤੇ ਉਸ ਤੋਂ ਬਾਅਦ ਉਸ ਜਿਹੜੇ ਦਸ ਜਣਿਆਂ ਦੇ ਉੱਤੇ ਪਰਚਾ ਕਰਵਾਇਆ ਗਿਆ ਸੀਗਾ ਇੱਕ ਸਵਾਲ ਪੁੱਛਣ ਤੇ ਕਿ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ ਉਹ ਤਾਂ ਵਿਦੇਸ਼ ਦੌਰੇ ਤੇ ਗਿਆ ਹੋਇਆ ਤੇ ਉਸ ਦੇ ਪਿੱਛੋਂ ਪੰਜਾਬ ਦੇ ਵਿੱਚ ਉਸ ਦਾ ਹੈਲੀਕਾਪਟਰ ਕੌਣ ਯੂਜ਼ ਕਰ ਰਿਹਾ, ਯਾਨੀ ਕਿ ਮੁੱਖ ਮੰਤਰੀ ਦਾ ਜਹਾਜ਼ ਕੌਣ ਚਲਾ ਰਿਹਾ। ਇਹ ਜਿਹਾ ਸਵਾਲ ਪੁੱਛੇ ਜਾਣ ਦੇ ਉੱਤੇ ਮਨਜਿੰਦਰਜੀਤ ਸਿੰਘ ਦੇ ਉੱਤੇ ਐਫ ਆਈ ਆਰ ਵੀ ਕਰਵਾਈ ਗਈ ਜਾ ਚੁੱਕੀ ਹੈ, ਦਸ ਜਾਣੇ ਤੇ ਕਰਵਾਈ ਗਈ ਸੀ, ਜਿਨ੍ਹਾਂ ਵਿੱਚ ਮਨਜਿੰਦਰਜੀਤ ਸਿੰਘ ਦਾ ਨਾਮ ਵੀ ਸੀ। ਉਸ ਤੋਂ ਬਾਅਦ ਹੁਣ ਮਨਜਿੰਦਰਜੀਤ ਸਿੰਘ ਦੇ ਅਦਾਰੇ ਲੋਕ ਆਵਾਜ਼ ਦਾ ਫੇਸਬੁੱਕ ਅਕਾਊਂਟ ਬੰਦ ਕਰ ਦਿੱਤਾ ਗਿਆ, ਜਿਸ ਦੀ ਅਸੀਂ ਪੂਰੀ ਤਰ੍ਹਾਂ ਨਿਖੇਧੀ ਕਰਦੇ ਹਾਂ।
ਦੋਸਤੋ, ਆਪ ਸਭ ਨੂੰ ਪਤਾ ਹੀ ਹੈ ਕਿ ਬੀਤੇ ਦਿਨੀ ਸਾਡੇ ਤੇ ਸਰਕਾਰ ਵੱਲੋਂ ਇੱਕ ਪਰਚਾ ਦਿੱਤਾ ਗਿਆ ਸੀ। ਪਰਚੇ ਤੋਂ ਬਾਅਦ ਹੁਣ ਸਰਕਾਰ ਹੋਰ ਜਿਹੜਾ ਹਮਲਾਵਰ ਰੁਖ ਚੁੱਕ ਰਹੀ ਹੈ ਤੇ ਅੱਜ ਸਾਡਾ ਚੈਨਲ ਵੀ ਉਡਾ ਦਿੱਤਾ ਹੈ। ਲੋਕ ਆਵਾਜ਼ ਟੀਵੀ ਦਾ ਫੇਸਬੁੱਕ ਪੇਜ, ਜਿਹਦੇ ਲਗਭਗ ਨੌ ਲੱਖ ਬੱਤੀ ਹਜ਼ਾਰ ਫੋਲੋਅਰ ਸੀ, ਇਸ ਤੋਂ ਨੌ ਲੱਖ ਬੱਤੀ ਹਜ਼ਾਰ ਫੋਲੋਅਰ ਸੀ, ਅੱਜ ਉਸ ਪੇਜ ਨੂੰ ਫੇਸਬੁੱਕ ਤੋਂ ਸਰਕਾਰ ਨੇ ਹਟਵਾ ਦਿੱਤਾ ਹੈ, ਲਗਾਤਾਰ ਰਿਪੋਰਟਾਂ ਮਰਵਾ ਕੇ। ਲਗਾਤਾਰ ਸਰਕਾਰ ਰਿਪੋਰਟਾਂ ਮਾਰ ਰਹੀ ਸੀ। ਅਸੀਂ ਇਸ ਬਾਰੇ ਦੱਸਿਆ ਸੀ ਕਿ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਦੇ ਪੇਜ ਤੋਂ ਲਗਾਤਾਰ ਸਾਡੇ ਤੇ ਰਿਪੋਰਟਾਂ ਮਾਰ ਰਹੀ ਹੈ, ਜਿਸ ਤੋਂ ਬਾਅਦ ਅੱਜ ਸਾਡਾ ਪੇਜ ਫੇਸਬੁੱਕ ਤੋਂ ਜਿਹੜਾ ਹੈ ਉਡਾ ਦਿੱਤਾ ਗਿਆ। ਇਹ ਮੀਡੀਆ ਦੀ ਆਜ਼ਾਦੀ ਤੇ ਬੋਲਣ ਦੀ ਆਜ਼ਾਦੀ ਤੇ ਲਗਾਤਾਰ ਸਰਕਾਰ ਹਮਲਾਵਰ ਹੋਈ ਹੈ। ਬੜੇ ਲੋਕਾਂ ਨੂੰ ਇਹ ਲੱਗਦਾ ਸੀ, ਜਦ ਮਾਨਯੋਗ ਹਾਈ ਕੋਰਟ ਨੇ ਇਹ ਫੈਸਲਾ ਦਿੱਤਾ ਸੀ ਕਿ ਪਰਚੇ ਤੇ ਸਟੇ ਦੇ ਦਿੱਤਾ ਸੀ, ਕਿ ਹੁਣ ਸੰਘਰਸ਼ ਕਰਨ ਦੀ ਕੀ ਲੋੜ ਹੈ, ਤਾਂ ਉਹਨਾਂ ਲੋਕਾਂ ਨੂੰ ਇਹ ਦੱਸਣਾ ਸਾਡਾ ਫਰਜ਼ ਹੈ ਕਿ ਅਸੀਂ ਸੰਘਰਸ਼ ਸਿਰਫ ਇਹ ਪਰਚੇ ਲਈ ਨਹੀਂ ਕਰ ਰਹੇ, ਅਸੀਂ ਸੰਘਰਸ਼ ਕਰ ਰਹੇ ਹਾਂ ਜਿਹੜੀ ਬੋਲਣ ਦੀ ਆਜ਼ਾਦੀ ਖੋਈ ਜਾ ਰਹੀ ਹੈ ਪੰਜਾਬ 'ਚ।
ਬਹੁਤੇ ਲੋਕਾਂ ਦਾ ਇਹ ਵੀ ਸੋਚਣਾ ਕਿ ਵੋਟਾਂ ਨੇੜੇ ਆ ਰਹੀਆਂ ਨੇ, ਜਿਹੜੇ ਵੀ ਨਿਊਜ਼ ਅਦਾਰੇ ਪੰਜਾਬ ਸਰਕਾਰ ਦੇ ਖਿਲਾਫ ਚੱਲ ਰਹੇ ਨੇ ਜਾਂ ਕਿ ਮਾਨ ਸਰਕਾਰ ਦੇ ਖਿਲਾਫ ਚੱਲ ਰਹੇ ਨੇ, ਲੋਕ ਪੱਖੀ ਗੱਲ ਕਰਦੇ ਨੇ, ਸਰਕਾਰ ਨੂੰ ਸਵਾਲ ਕਰਦੇ ਨੇ, ਉਹਨਾਂ ਦੇ ਅਦਾਰਿਆਂ ਨੂੰ ਪੰਜਾਬ ਸਰਕਾਰ ਇਸੇ ਤਰ੍ਹਾਂ ਬੰਦ ਕਰਵਾਊਗੀ ਧੱਕੇ ਨਾਲ ਤੇ ਡੈਮੋਕ੍ਰੇਸੀ ਦਾ ਚੌਥਾ ਸਤੰਭ ਮੰਨੇ ਜਾਣ ਵਾਲੇ ਕਲਮ ਨੂੰ ਇਸ ਤਰੀਕੇ ਨਾਲ ਚਕਨਾਚੂਰ ਕਰਕੇ ਰਹੇਗੀ ਇਹ ਝਾੜੂ ਵਾਲੀ ਸਰਕਾਰ। ਬਾਕੀ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ।